ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਡਿਸਟ੍ਰਿਕਟ ਤਰਨਤਾਰਨ, ਮਾਝਾ ਮਾਲਵਾ ਮੋਟਰ। ਆਪਣੇ ਕੋਲ ਛੇ ਸੌ ਪੰਜ ਪੀਐਸ ਆ ਗਏ ਜੀ, ਵੇਟਿੰਗ ਦੇ ਵਿੱਚ ਚੱਲ ਰਹੇ ਸੀ। ਸੱਤ ਸੌ ਪਚਵੰਜਾ ਦਾ ਸਟਾਕ ਖਲੋਤਾ, ਓਲਡ ਟਰੈਕਟਰ ਕਾਫੀ ਖਲੋਤੇ ਜੀ। ਏਸ ਹੋ ਗਿਆ, ਅੱਠ ਸੌ ਪਚਵੰਜਾ ਹੋ ਗਿਆ। ਜਿਹੜੇ ਵੀ ਕਿਸਾਨ ਵੀਰ ਨੇ ਲੋਨ ਕਰਵਾਉਣਾ ਹੈ, ਲੋਨ ਵੀ ਹੋ ਜਾਊਗਾ। ਜਿਹੜੇ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਹੈ, ਕਰਵਾ ਸਕਦਾ ਜੀ। ਫੋਨ ਨੰਬਰ ਸੱਤ ਤਿੰਨ ਤਿੰਨ ਸੱਤ ਸੱਤ ਪੰਜ ਪੰਜ ਦੋ ਤਿੰਨ। ਮਾਝਾ ਮਾਲਵਾ ਮੋਟਰ, ਸੰਗਤ ਸਿੰਘ ਫੌਜੀ। ਆਲ ਸਟਾਕ ਖਲੋਤਾ ਜੀ। ਸੱਠ ਪਚਵੰਜਾ ਐਂਡ ਫਾਰਮ ਸੱਠ, ਛੱਤੀ ਸੌ ਫੋਰਡ ਖਲੋਤਾ ਜੀ। ਜਿਹੜੇ ਵੀ ਕਿਸਾਨ ਵੀਰ ਨੇ ਬੁਕਿੰਗ ਕਰਾਉਣਾ ਹੈ, ਪ੍ਰੀਤ, ਇੰਡੋ ਫਾਰਮ, ਸੋਲਸ ਵੀ ਟਰੈਕਟਰ ਆਪਣੇ ਸਟਾਕ ਦੇ ਵਿੱਚ ਹੈਗਾ ਜੀ। ਤੁਹਾਨੂੰ ਲੋਕੇਸ਼ਨ ਆਉਣਾ ਪਊਗਾ ਡਿਸਟ੍ਰਿਕਟ ਤਰਨਤਾਰਨ, ਮਾਝਾ ਮਾਲਵਾ ਮੋਟਰ, ਟੱਕਰ ਸਾਹਿਬ ਦੇ ਗੁਰਦੁਆਰੇ ਲਾਗੇ, ਡਿਸਟ੍ਰਿਕਟ ਤਰਨਤਾਰਨ। ਜਿਹੜੇ ਵੀ ਕਿਸਾਨ ਵੀਰ ਨੇ ਛੋਟੇ ਟਰੈਕਟਰ ਬੁੱਕ ਕਰਵਾਉਣਾ, ਉਹ ਵੀ ਸਟਾਕ ਦੇ ਵਿੱਚ ਹੈਗੇ ਜੀ, ਜਿਸ ਤਰ੍ਹਾਂ ਦੋ ਸੌ ਪਝੱਤਰ, ਦੋ ਸੌ ਪੈਂਹਠ, ਪੰਜ ਸੌ ਪਝੱਤਰ, ਛੇ ਸੌ ਪੰਜ, ਸਾਰੇ ਹੀ ਸਟਾਕ ਦੇ ਵਿੱਚ ਹੈਗੇ ਜੀ। ਜਿਹੜੇ ਕਿਸਾਨ ਵੀਰ ਨੇ ਛੇ ਸੌ ਪੰਜ ਪੀਐਸ ਟਰੈਕਟਰ ਬੁੱਕ ਕਰਵਾਏ ਸੀ, ਲੈ ਕੇ ਗਏ ਸੀ, ਟਰਬੋ ਲਗਵਾਉਣਾ, ਆਪਣੇ ਸਟਾਕ ਦੇ ਵਿੱਚ ਟਰਬੋ ਵੀ ਆ ਗਏ ਜੀ। ਫੋਨ ਨੰਬਰ ਸੱਤ ਤਿੰਨ ਤਿੰਨ ਸੱਤ ਸੱਤ ਪੰਜ ਪੰਜ ਦੋ ਤਿੰਨ, Sangat Singh Fouji ਨਾਲ ਡੀਲ ਕਰ ਸਕਦੇ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।